ਹਾਲੇ ਕੁਝ ਸਮਾਂ ਪਹਿਲਾਂ ਜਿੱਥੇ ਅੰਮ੍ਰਿਤਸਰ ਦੇ ਬੱਸ ਸਟੈਂਡ ਤੇ ਹੋਈ ਫਾਇਰਿੰਗ ਦੌਰਾਨ ਇੱਕ ਵਿਅਕਤੀ ਦਾ ਕਤਲ ਹੋਇਆ ਸੀ, ਉੱਥੇ ਹੀ ਹੁਣ ਅੰਮ੍ਰਿਤਸਰ ਤੋਂ ਇੱਕ ਹੋਰ ਕਤਲ ਦੀ ਵੱਡੀ ਵਾਰਦਾਤ ਸਾਹਮਣੇ ਆਈ ਹੈ, ਜਿੱਥੋਂ ਦੇ ਛੇਹਰਟਾ ਇਲਾਕੇ ਵਿੱਚ ਆਪਣੇ ਬੱਚਿਆਂ ਨੂੰ ਸਕੂਲ ਛੱਡ ਕੇ ਘਰ ਵਾਪਸ ਆ ਰਹੇ ਇੱਕ ਚਾਲੀ ਸਾਲਾ ਵਿਅਕਤੀ ਤੇ ਦੋ ਦੋਸ਼ੀਆਂ ਨੇ ਗੋਲੀਆਂ ਚਲਾ ਦਿੱਤੀਆਂ ਅਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਪੀੜਤ ਪਰਿਵਾਰ ਦਾ ਦੋਸ਼ ਹੈ ਕਿ ਕੁਝ ਸਮੇਂ ਤੋਂ ਮ੍ਰਿਤਕ ਨੂੰ ਧਮਕੀਆਂ ਮਿਲ ਰਹੀਆਂ ਸਨ ਅਤੇ ਇਹ ਮਾਮਲਾ ਵੀ ਉਹਨਾਂ ਧਮਕੀਆਂ ਦਾ ਹੀ ਨਤੀਜਾ ਲੱਗ ਰਿਹਾ ਹੈ। ਫਿਲਹਾਲ ਪੁਲਿਸ ਵੱਲੋਂ ਘਟਨਾ ਦੀ ਸੂਚਨਾ ਮਿਲਦੇ ਹੀ ਮੌਕੇ ਤੇ ਪਹੁੰਚ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਮੇਰੇ ਹਸਬੈਂਡ ਆ, ਮੇਰੀ ਦੋਤੀ ਦਾ ਘਰ ਵਾਲਾ ਨਿਸ਼ਾਨ ਸਿੰਘ ਡੇਰਾ ਬਾਬਾ ਨਾਨਕ ਰਹਿੰਦਾ।
ਹੂੰ ਹੂੰ
ਇਹ ਥੋੜਾ ਚਿਰ ਪਹਿਲਾਂ ਇਹ ਸਾਡੀ ਕੁੜੀ ਨੂੰ ਮਾਰਦਾ ਕੁੱਟਦਾ ਸੀ।
ਹੂੰ
ਅਸੀਂ ਆਪਣੀ ਕੁੜੀ ਨੂੰ ਦੋ ਵਾਰੀ ਲੈ ਆਏ ਆ ਘਰੇ, ਫੇਰ ਇਹ ਧਮਕੀਆਂ ਦੇਣ ਲੱਗ ਪਿਆ।
ਹੂੰ
ਫਿਰ ਇਹ ਸਾਡੇ ਗੇਟ 'ਚ ਗੋਲੀਆਂ ਚਲਾ ਕੇ ਗਿਆ ਰਾਤ ਦੋ ਮਹੀਨੇ ਪਹਿਲਾਂ।
ਹੂੰ
ਅਸੀਂ ਘਰ ਛੱਡ ਕੇ ਪੰਦਰਾਂ ਦਿਨ ਅਸੀਂ ਬਾਹਰ ਰਹੇ, ਘਰੇ ਨਹੀਂ ਆਏ। ਫੇਰ ਅਸੀਂ ਚਲੋ ਥੋੜਾ ਠੰਡਾ ਹੋਇਆ, ਫੇਰ ਅਸੀਂ ਲੈ ਕੇ ਆਏ ਘਰੇ ਵੀ ਚਲੋ ਅਸੀਂ ਘਰੇ ਰਹੀਏ, ਕਿੰਨਾ ਚਿਰ ਘਰ ਛੱਡਿਆ ਜਾਂਦਾ ਆਪਣਾ। ਅਸੀਂ ਬੱਚੇ ਸਕੂਲ ਛੱਡਣ ਜਾਣੇ ਘਰ, ਇਹਦਾ ਕੋਈ ਪਤਾ ਨਹੀਂ। ਇਹ ਧਮਕੀਆਂ ਦਿੰਦਾ ਹੁੰਦਾ ਸੀ, ਮੇਰੇ ਭਣੇਵੇਂ ਨੂੰ ਧਮਕੀਆਂ ਲਾਉਂਦਾ ਰੋਜ਼, ਰਾਤ ਨੂੰ ਫੋਨ ਕਰਦਾ ਰੋਜ਼, ਕਹਿੰਦਾ ਮੈਂ ਆਉਣ ਲੱਗਾ, ਮੈਂ ਗੋਲੀਆਂ ਮਾਰਨ ਆਉਣ ਲੱਗਾ। ਉਹ ਕਹਿੰਦੇ ਆ ਜਾ ਸਾਡੇ ਕੋ ਆ। ਤੇ ਇਹਨਾਂ ਨੇ ਪਰਚੇ 'ਚੋਂ ਆਪਣਾ ਨਾਮ ਕਢਾ ਲਿਆ ਕਿ ਮੈਂ ਨਹੀਂ ਹੁਣ ਵਿੱਚ ਹੈਗਾ। ਥੋੜੇ ਦਿਨ ਹੀ ਹੋਏ ਵੀ ਕਹਿੰਦੇ ਕਿ ਮੈਂ ਨਹੀਂ ਹੈਗਾ ਵਿੱਚ, ਤੁਸੀਂ ਆਪਣੀ ਲੜਾਈ ਆਪ ਕਰ ਨਜਿੱਠ ਲਓ। ਤੇ ਪਰ ਉਹ ਇਹਨਾਂ ਨੂੰ ਹੀ ਨਿਸ਼ਾਨਾ ਬਣਾ ਗਿਆ। ਬੱਚੇ ਛੱਡਣ ਗਏ ਸਵੇਰੇ, ਗੋਲੀਆਂ ਮਾਰ ਗਿਆ ਵਾ।
ਕਿੱਥੇ ਮਾਰੀਆਂ ਗੋਲੀਆਂ ਇਹਨਾਂ ਨੇ?
ਇਹ ਮੈਨੂੰ ਨਹੀਂ ਪਤਾ ਕਿਤੇ, ਇੱਥੇ ਮਰਵਾਹ ਦੀ ਦੁਕਾਨ ਲਾਗੇ, ਛਾੜੇ ਸਾਹਿਬ ਲਾਗੇ, ਉੱਥੇ ਮਾਰ ਗਿਆ ਗੋਲੀਆਂ।
ਹੂੰ ਨਿਸ਼ਾਨ ਸਿੰਘ ਆਪ ਹੀ ਆਇਆ?
ਨਹੀਂ, ਉਹ ਆਪ ਕਹਿੰਦੇ ਬਾਹਰ ਆ, ਬਾਹਰੋਂ ਉਹਨੇ ਕਿਸੇ ਨੂੰ ਫਰੋਤੀ ਦਿੱਤੀ ਆ, ਕਿਸੇ ਨੂੰ ਪੈਸੇ ਦਿੱਤੇ ਆ ਤੇ ਉਹਨੇ ਮਰਵਾਇਆ ਮੇਰੇ ਘਰ ਵਾਲੇ ਨੂੰ।
ਹੂੰ
ਹੋਰ ਕਿਸੇ ਨੂੰ ਬਾ ਮੇਰੇ ਜੇਠ ਕੋ ਵੀ ਉਹ ਡਰਦਾ ਏ, ਉਹਨਾਂ ਦੇ ਸਾਹਮਣੇ ਨਹੀਂ ਆਉਂਦਾ, ਉਹਨੂੰ ਪਤਾ ਇਹਨਾਂ ਨੇ ਮਾਰ ਦੇਣਾ ਮੈਨੂੰ।
ਹੂੰ
ਤੇ ਮੇਰੇ ਘਰ ਵਾਲੇ ਨੂੰ, ਮੇਰਾ ਘਰ ਵਾਲਾ ਸਾਈਂ ਲੋਕ ਵਿਚਾਰਾ, ਉਹਨਾਂ ਨੂੰ ਮਾਰ ਗਿਆ।
ਉਹ ਤੁਹਾਨੂੰ ਧਮਕੀ ਦਿੰਦੇ ਸੀ ਮਾਰਨ ਦੀ ਕੋਈ?
ਮੇਰੇ ਭਣੇਵੇਂ ਨੂੰ ਧਮਕੀਆਂ ਦਿੰਦਾ ਸੀ ਰੋਜ਼ ਕਿ ਮੈਂ ਗੋਲੀਆਂ ਚਲਾਉਣ ਆਉਣ ਲੱਗਾ ਵਾਂ, ਤੇ ਉਹ ਕਹਿੰਦਾ ਆ ਜਾ।
ਹੂੰ
ਇੱਕ ਦੋ ਵਾਰੀ ਤੇ ਅਸੀਂ ਤਿੰਨ ਚਾਰ ਦਿਨ ਰਾਤ ਉੱਧਰ ਹੀ ਸੁੱਤੇ ਘਰੇ ਵੀ ਰਾਤ ਨਾ ਕਿਤੇ ਆ ਜਾਵੇ, ਪਰ ਨਹੀਂ ਆਇਆ।
ਹੂੰ
ਤੇ ਅਸੀਂ ਆਖਿਆ ਐਵੇਂ ਕਰਦਾ ਵਾ, ਇਹਨੇ ਗੱਲਾਂ ਹੀ ਕਰਨੀਆਂ ਹੁੰਦੀਆਂ ਵਾ, ਫੁਕਰਾ ਹੈਗਾ ਵਾ ਉਹਨੂੰ।
ਹੂੰ
ਤੇ ਉਹ ਅੱਜ ਪਿੱਛਾ ਕਰਦਾ ਰਿਹਾ ਵਾ, ਟਾਈਮ ਚੁੱਕਦਾ ਰਿਹਾ ਵਾ ਕਿ ਬੱਚੇ ਕਿਹੜੇ ਵੇਲੇ ਲੈਣ ਜਾਂਦਾ ਏ, ਛੱਡਣ ਜਾਂਦਾ ਵਾ। ਲੈਣ ਤੇ ਮੈਂ ਹੀ ਜਾਂਦੀ ਹੁੰਦੀ, ਉਹਨੇ ਇਹ ਟਾਈਮ ਵੇਖਿਆ ਕਿ ਬੱਚੇ ਛੱਡਣ ਜਾਂਦਾ, ਸਾਰਾ ਦਿਨ ਡਿਊਟੀ ਤੇ ਰਹਿੰਦਾ ਵਾ।
ਹੂੰ
ਤੇ ਸਵੇਰੇ ਬਸ ਬੱਚੇ ਛੱਡ ਕੇ ਆਉਣ ਡੇ ਤੇ ਉਦੋਂ ਹੀ ਗੋਲੀ ਮਾਰ ਗਿਆ।
ਨਿਸ਼ਾਨ ਕੰਮ ਕੀ ਕਰਦਾ ਇਹ?
ਇਹ ਐਨ ਆਰ ਆਈ ਬਾਹਰ ਤੇ ਇਸ ਵਕਤ ਇਹ ਬਾਹਰ ਹੈਗਾ ਵਾ, ਪਰ ਸਾਨੂੰ ਪੱਕਾ ਨਹੀਂ ਪਤਾ ਇਹ ਬਾਹਰ ਆ ਕਿੱਥੇ ਆ।
ਹੁਣ ਇਸ ਟਾਈਮ ਬਾਹਰ ਆਏ?
ਕਹਿੰਦੇ ਕਿ ਬਾਹਰ ਆ ਤੇ ਇਹਨੇ ਕਿਸੇ ਨੂੰ ਪੈਸੇ ਦਿੱਤੇ ਆ ਮਾਰਨ ਵਾਸਤੇ। ਹੁਣ ਸਾਨੂੰ ਨਹੀਂ ਪਤਾ ਇਹ ਕੀ ਹੈ, ਪਰ ਮਰਵਾਇਆ ਇਹਨੇ ਹੀ ਹੈ, ਇਹਦੇ ਨਾਲ ਹੀ ਦੁਸ਼ਮਣੀ। ਅਸੀਂ ਤੇ ਪਿੱਛੇ ਵੀ ਹੋ ਗਏ, ਦੁਸ਼ਮਣੀ ਵੀ ਕਾਹਦੀ? ਅਸੀਂ ਆਖਿਆ ਬਹਿ ਕੇ ਗੱਲ ਕਰ ਲੈਨੇ। ਇਹ ਮੁੰਡਾ ਮੰਗਦਾ ਹੀ, ਅਸੀਂ ਆਖਿਆ ਮੁੰਡਾ ਵੀ ਲੱਲਾ ਤੂੰ, ਸਾਡੀ ਜਾਨ ਬਖਸ਼ ਦੇ, ਤੂੰ ਮੁੰਡਾ ਵੀ ਲੱਲਾ। ਪਰ ਇਹ ਟਾਈਮ ਪਾਈ ਗਏ ਗਾਂਹ ਦੇ ਗਾਂਹ, ਦੋ ਮਹੀਨੇ, ਤਿੰਨ ਮਹੀਨੇ ਹੋ ਗਏ, ਚਾਰ ਮਹੀਨੇ ਹੋ ਗਏ, ਕੋਈ ਇਹਨਾਂ ਨੇ ਜਵਾਬ ਨਹੀਂ, ਚੁੱਪ ਕਰਕੇ ਬਹਿ ਗਏ। ਇਹਨਾਂ ਦੇ ਡੇਰਾ ਬਾਬਾ ਨਾਨਕ, ਅਸੀਂ ਉੱਥੇ ਵੀ ਦਰਖਾਸਤ ਦੇ ਕੇ ਆਏ ਆ, ਦੋ ਤਿੰਨ ਵਾਰੀ ਗਏ ਆ, ਪਰ ਉਹ ਵੀ ਕੋਈ ਨਾ, ਉਹਨਾਂ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ, ਨਾ ਸਾਡੇ ਵਾਲਿਆਂ ਨੇ ਕੀਤੀ ਕੋਈ ਕਾਰਵਾਈ।
ਕੀ ਮੰਗ ਕਰਦੇ ਖਿਲਾਫ ਕਾਰਵਾਈ ਦੀ?
ਅਸੀਂ ਇਹੋ ਕਹਿੰਦੇ ਆ ਕਿ ਇਹਨੂੰ ਜੇਲ੍ਹ ਦੇ ਅੰਦਰ ਦੇ ਕੇ ਇਹਨੂੰ ਤਸੀਹੇ ਦਿੱਤੇ ਜਾਣ ਜਿੰਨੇ ਹੋ ਸਕਦੇ ਆ।
ਹਾਂਜੀ ਸਰ, ਇੱਕ ਛੇਹਰਟੇ ਗੋਲੀ ਚੱਲੀ ਆ, ਕੀ ਮਾਮਲਾ?
ਹਾਂਜੀ ਸਰ, ਕੀ ਮਾਮਲਾ ਹੋਇਆ ਸਾਹਮਣੇ ਗੋਲੀ ਦਾ ਜਿਹੜਾ ਛੇਹਰਟੇ ਦਾ ਆਇਆ?
ਸਵੇਰੇ ਛੇਹਰਟਾ ਗੁਰਦੁਆਰਾ ਸਾਹਿਬ ਦੇ ਲਾਗੇ ਇੱਕ ਗੋਲੀ ਦੀ ਘਟਨਾ ਵਾਪਰਨ ਦੀ ਸੂਚਨਾ ਸਾਹਮਣੇ ਆਈ ਸੀ, ਜਿਸ ਸੰਬੰਧ 'ਚ ਇੱਕ ਵਿਅਕਤੀ ਜ਼ਖਮੀ ਹੋਇਆ ਸੀ ਤੇ ਉਹਨੂੰ ਹਸਪਤਾਲ ਪਹੁੰਚਾਇਆ ਗਿਆ ਵਾ। ਇਸ ਸੰਬੰਧੀ ਜਾਂਚ ਜਾਰੀ ਹੈ।
ਵਿਅਕਤੀ ਦੀ ਮੌਤ ਹੋਈ ਹੈ ਕਿ ਹਲੇ ਜੇਰੇ ਇਲਾਜ?
ਪਤਾ ਲੱਗਾ ਕਿ ਉਹਦੀ ਮੌਤ ਹੋ ਗਈ ਹੈ। ਇਸ ਸੰਬੰਧੀ ਮੁਕੱਦਮਾ ਦਰਜ ਕਰਕੇ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਕੀ ਪੁਰਾਣੀ ਰੰਜਿਸ਼ ਦਾ ਮਾਮਲਾ ਹੈ?
ਫਿਲਹਾਲ ਹੁਣ ਤੱਕ ਦੀ ਜਿਹੜੀ ਇਨਫੋਰਮੇਸ਼ਨ ਉਹ ਹੈ ਵੀ ਪੁਰਾਣੀ ਰੰਜਿਸ਼ ਇਹਨਾਂ ਦੀ ਆ।